ਆ ਜਾ ਕੁੜੇ ਧੀਏ, ਬਾਹਲਾ ਹੀ ਟਾਈਮ ਲਾਇਆ ਈ।
ਮੰਮੀ, ਤੈਨੂੰ ਪਤਾ ਹੀ ਹੈਗਾ, ਉਹਦਾ ਦਿਮਾਗ ਘੱਟ ਹੀ ਕੰਮ ਕਰਦਾ ਹੈ। ਮੈਂ ਜੇ ਉਹਨੂੰ ਕਹੂੰਗੀ ਵੀ ਭਾਈ ਆਹ ਸੂਟ ਖੁੱਲਾ ਕਰਦੀਂ, ਤਾਂ ਉਹਨੂੰ ਭੀੜਾ ਕਰ ਦਿੰਦੀ ਹੈਗੀ। ਜੇ ਉਹਨੂੰ ਕਹੂੰਗੀ ਇੱਥੋਂ ਭੀੜਾ ਕਰਦੀਂ, ਉਹਨੂੰ ਖੁੱਲਾ ਕਰ ਦਿੰਦੀ ਹੈ।
ਤੁਸੀਂ ਕੋਈ ਉਹ ਹੋਰ ਭਾਲ ਲਓ ਫਿਰ ਸਿਉਣ ਵਾਲੀ ਕੱਪੜੇ।
ਹੁਣ ਉਹ ਦੂਰ ਦੁਰਾਡੇ ਆ, ਕਿੱਥੇ ਜਾਊਂਗੀ ਮੈਂ? ਹੁਣ ਇਸੇ ਨਾਲ ਮੱਥਾ ਮਾਰਨਾ ਪਊਗਾ।
ਚੱਲ ਫੇਰ ਨਾ ਨਗੋਚਾਂ ਜਿਹੀਆਂ ਕਰਿਓ ਵੀ ਮੇਰਾ ਐ ਨਹੀਂ ਸਿਉਂਤਾ, ਮੇਰਾ ਐ ਨਹੀਂ ਸਿਉਂਤਾ।
ਮਹਿੰਗੇ ਸੂਟ ਨੇ, ਫਿਰ ਵੀ ਟਾਈਮ ਤਾਂ ਲੱਗ ਹੀ ਜਾਂਦਾ ਸਮਝਾਉਣ ਨੂੰ ਵੀ ਭਾਈ ਯਾਦ ਨਾਲ ਨਾਪ ਲਿਖ ਲੈ। ਕੱਲੇ ਕੱਲਾ ਨਾਪ ਲਿਖਾ ਕੇ ਆਈ ਆ ਮੈਂ ਤਾਂ। ਹੋਰ।
ਚੱਲ ਵਧੀਆ ਰਹੀ।
ਫਿਰ ਉਹਨੇ ਚਾਚੀ ਨੇ ਚਾਹ ਬਣਾ ਲਈ ਆ, ਹੋਰ ਹੀ ਗੱਲਾਂ ਕਰਨ ਲੱਗ ਗਏ ਘਰ ਬਾਰ ਦੀਆਂ, ਕਹਿੰਦੇ ਕਿ ਬੜੀ ਛੇਤੀ ਆ ਕਰਤਾ ਕੁੜੀ ਦਾ ਵਿਆਹ। ਮੈਂ ਕਿਹਾ ਭਾਈ ਵੀ ਮੁੰਡੇ ਵਾਲਿਆਂ ਨੇ ਛੇਤੀ ਮੰਗ ਲਿਆ ਵਿਆਹ, ਚੱਲ ਅਸੀਂ ਹੁਣ ਕਰਨਾ ਹੀ ਸੀ।
ਕਰਨਾ ਹੀ ਤੀ।
6 ਮਹੀਨੇ ਨੂੰ ਕੀ, ਹੁਣ ਕੀ।
ਵਿਆਹ ਤਾਂ ਕਹਿ ਕਰਨਾ ਹੀ ਸੀ, ਅੱਜ ਕੀ ਕਿ ਕੱਲ੍ਹ ਕੀ। ਚੱਲ ਨਾਲੇ ਉਹੀ ਗੱਲ ਹੈ, ਜਿਹੜਾ ਕੰਮ ਬਣ ਜੇ ਨਾ, ਉਹੀ ਜਿਹੀ ਰੀਸ ਨਹੀਂ ਹੁੰਦੀ। ਨਾਲੇ ਜਵਾਨਾ ਦੇਖ ਕੇ ਆ ਜਾਏਗਾ, ਹੈ ਨਾ? ਸਮਾਂ ਆਪਣਾ ਫਰਜ਼ ਲਹੂਗਾ। ਆਪਾਂ ਕੱਲੀਆਂ ਕੱਲੀਆਂ ਬੁੜੀਆਂ ਘਰੇ। ਹੁਣ ਕੱਲ੍ਹ ਨੂੰ ਤੂੰ ਵੀ ਵਗ ਜਾਈਂ ਗੁਰੂ ਦੇ ਨਾਲ, ਫੇਰ ਮੈਂ ਉਰੇ ਕੱਲੀ ਰਹਿ ਜਾਂਦੀ, ਮੈਂ ਕੀ ਕਰ ਲੈਂਦੀ?
ਤੁਹਾਨੂੰ ਕਿਹਨੇ ਕਹਿਤਾ ਮੈਂ ਚਲੀ ਜਾਊਂਗੀ? ਮੈਂ ਨਹੀਂ ਜਾਂਦੀ ਤੁਹਾਨੂੰ ਛੱਡ ਕੇ, ਇਹ ਤਾਂ ਤੁਸੀਂ ਦਿਮਾਗ 'ਚੋਂ ਹੀ ਕੱਢ ਦਿਓ। ਆਹਾ, ਵਿਸ਼ਾਲੀ ਕਿੱਥੇ ਹੈ? ਦਿਖਦੀ ਨਹੀਂ।
ਵਿਸ਼ਾਲੀ ਤਾਂ ਨਾ ਪਾਰਲਰ ਵਾਲੀ ਦੇ ਗਈ ਤੀ। ਮੈਂ ਤਾਂ ਕਹਿੰਦੀ ਤੀ, ਮੈਂ ਖੜ ਜਾ, ਤੇਰੀ ਭਾਬੀ ਨੂੰ ਲੈ ਜੀਂ ਨਾਲ।
ਕੱਲੀ ਓ ਬਾਗੀ?
ਹੋਰ, ਉਹ ਕਹਿੰਦੀ, ਮੰਮੀ ਕਹਿੰਦੀ ਮੇਰੀ ਸਹੇਲੀ ਨੇ ਫੋਨ ਕਰਿਆ, ਕਹਿੰਦੀ ਉਹ ਇਕੱਠੀਆਂ ਵਗ ਜਾਣਗੀਆਂ ਵੀ। ਮੈਂ ਤਾਂ ਆਖਿਆ ਤੀ ਮੈਂ ਤੇਰੀ ਭਾਬੀ ਨੂੰ ਲੈ ਕੇ ਜਾਈਂ, ਨਾਲੇ ਤਾਂ ਮੈਨੂੰ ਹਿਸਾਬ ਹੈ ਵੱਧ, ਹੈਂ।
ਮੈਨੂੰ ਕਿਹੜਾ ਹਿਸਾਬ ਹੈ, ਕਿਹੜੇ ਮੇਕਅਪਾਂ ਕਰਦੀ ਆ ਮੈਂ? ਦੇਖ ਤਾਂ ਮੰਮੀ, ਤੂੰ ਵੀ ਨਾ ਬਸ।
ਲੈ, ਚਾਹੇ ਤੂੰ ਮੇਕਅਪ ਨਾ ਕਰਦੀ ਹੋਵੇਂ, ਪਰ ਫੇਰ ਵੀ ਗੱਲ ਕਰਨ ਦਾ ਤਰੀਕਾ ਤਾਂ ਹੈਗਾ ਨਾ।
ਹੁਣ ਚੱਲ ਆਪਦੀ ਸਹੇਲੀ ਨੂੰ ਨਾਲ ਲੈ ਕੇ ਗਈ ਹੈਗੀ, ਕੋਈ ਤਾਂ ਕੰਮ ਪੂਰ ਚੜ੍ਹ ਕੇ ਆਊਗੀ ਉਹ।
ਮੈਂ ਤਾਂ ਆਖਿਆ ਸੀ, ਮੈਂ ਭਾਈ ਨੰਬਰ ਨੂੰਬਰ ਲੈ ਆਈਂ, ਰੋਜ਼ ਨਾ ਜਾਈਂ। ਮੈਂ ਤਾਂ ਐਂ ਕਿਹਾ ਤੀ, ਮੈਂ ਇਹ ਆਪੀ ਕਰ ਆਊਗੀ ਗੱਲ ਭਾਈ ਤੇਰੀ ਐ, ਸਾਹੇ ਬੰਨੀ ਲੱਤ ਰਹਿਣ ਦੇ ਮੈਂ।
ਚੱਲ ਕੋਈ ਨਾ, ਐਂ ਤਾਂ ਕੋਈ ਡਰ ਨਹੀਂ ਹੁੰਦਾ ਹੁੰਦਾ, ਵਹਿਮ ਨੇ ਤਾਂ ਜਿੰਨੇ ਮਰਜ਼ੀ ਕਰੀ ਚੱਲੋ।
ਨਹੀਂ, ਵਹਿਮ ਤਾਂ ਵਹਿਮ ਰਹੇ, ਪਰ ਫੇਰ ਵੀ ਹੁੰਦਾ ਹੀ ਹੈ। ਨਿੰਦ ਵਿਚਾਰ ਹੁਣ ਰਹੀ ਨਹੀਂ ਜੇ, ਤਾਂ ਹੀ ਤੈਨੂੰ ਪਤਾ ਕਿਹੜੀ ਨੌਬਤ ਨੂੰ ਪਹੁੰਚ ਰਹੀ ਹੈ ਦੁਨੀਆ।
ਚੱਲ ਕੋਈ ਨਾ ਮੰਮੀ, ਊਂ ਨਾ ਫਿਕਰ ਕਰੀ ਚੱਲ, ਆ ਜਾਊਗੀ। ਆ ਹੁਣ ਆਉਣ ਜਾਣ ਹੀ ਕਰਨਾ ਉਹਨੇ, ਉਹਨੇ ਕਿਹੜਾ ਬਾਹਲਾ ਟਾਈਮ ਲਾਉਣਾ।
ਕਾਹਨੂੰ, ਵਾਹਵਾ ਚਿਰ ਹੋ ਗਿਆ ਗਈ ਨੂੰ।
ਕਿੰਨਾ ਟਾਈਮ ਹੋ ਗਿਆ?
ਲੈ ਹੋਰ, ਤੇਰੇ ਮਗਰੋਂ ਦੀ ਬਾਗੀ ਤੀ ਉਹ ਤਾਂ।
ਅੱਛਾ।
ਹਾਂ।
ਚਲ ਕੋਈ ਨਾ, ਸਹੇਲੀ ਕੋਲੇ ਬਹਿ ਗਈ ਹੋਊਗੀ, ਆ ਜਾਊਗੀ। ਚਾਹ ਪਾਣੀ ਪੀਤਾ ਕਿ ਨਾ?
ਕਿੱਥੇ ਚਾਹ ਪੀਤੀ ਐ ਮੈਂ, ਪਰ ਉਹਨੂੰ ਨਾ ਤੂੰ ਕੁਛ ਕਹਿਣ ਦੇਈਂ। ਮੂਹਰੇ ਗੱਲ ਦਾ ਜਵਾਬ ਸਿੰਧ ਕੇ ਰੱਖਿਆ ਕਰ ਉਹਦੇ ਵਾਸਤੇ ਤਾਂ।
ਲੈ, ਹੋਰ ਮੰਮੀ, ਤੂੰ ਤਾਂ ਐਵੇਂ ਫਿਕਰ ਕਰੀ ਜਾਂਦੀ ਆ, ਸਾਹੇ ਬੰਦੀ ਲੱਤ ਐ। ਮੈਨੂੰ ਐ ਦੱਸ, ਸਾਹੇ ਬੰਦੀ ਲੱਤ ਆਪਾਂ ਪਾਰਲਰ 'ਚ ਤਿਆਰ ਨਹੀਂ ਹੁੰਦੇ? ਊਂ ਕਿਤੇ ਜਾਂਦੇ ਨਹੀਂ ਬਾਹਰ? ਗੱਲਾਂ ਨੇ ਜਿੰਨੀਆਂ ਮਰਜ਼ੀ ਕਰਾ ਲਓ।
ਚੰਗਾ ਭਾਈ।
ਅੱਜ ਕੱਲ ਨਹੀਂ ਉਹ ਜ਼ਮਾਨਾ ਰਿਹਾ।
ਚੰਗਾ, ਬਣਾ ਲੈ ਘੁੱਟ ਚਾਹ ਦੀ।
ਓਏ ਆ ਜਾ ਹੁਣ, ਪਤਾ ਨਹੀਂ ਕਿੱਥੇ ਰਹਿ ਗਈ। ਆ ਗਈ ਓਏ।
ਚੱਲ, ਪਾਰਲਰ ਨੂੰ ਕਹੂੰਗੀ ਡੀ-ਟੈਨ ਫੇਸ਼ੀਅਲ ਕਰ ਦੇ। ਉਹਦਾ ਟਾਈਮ ਜੀ ਨਹੀਂ ਹੈਗੀ, ਨਾਲੇ ਵੈਸੇ ਵੀ ਵਧੀਆ ਰਹਿੰਦਾ ਗਾ ਉਹ।
ਹੁਣ ਤੱਕ ਨਹੀਂ ਆਈ, ਲੈ ਕਿਹੜੇ ਵੇਲਿਆਂ ਦੀ ਗਈ ਹੈਗੀ। ਕੁੜੇ ਹਰਮਨ, ਹਰਮਨ!
ਹਾਂ ਬੀਬੀ।
ਉਹਨੂੰ ਫੋਨ ਫੋਨ ਕਰਕੇ ਦੇਖ ਲੈ, ਕਿਹੜੇ ਵੇਲਿਆਂ ਦੀ ਗਈ ਹੈ, ਮੁੜ ਕੇ ਨਹੀਂ ਆਈ ਹੈਗੀ। ਦੇਖ ਲੈ, ਇੰਨਾ ਚਿਰ ਹੁੰਦਾ ਕਿਤੇ ਪਾਰਲਰ 'ਚ?
ਹਾਂ, ਟਾਈਮ ਤਾਂ ਵਾਹਵਾ ਹੋ ਗਿਆ, ਆ ਜਾਣਾ ਚਾਹੀਦਾ ਉਹਨੂੰ। ਇੱਕ ਮਿੰਟ, ਮੈਂ ਫੋਨ ਕਰਕੇ ਦੇਖ।
ਮੈਨੂੰ ਤਾਂ ਫਿਕਰ ਹੋਈ ਪਈ ਹੈ ਭਾਈ, ਛੇਤੀ ਪੁੱਛ ਉਹਨੂੰ, ਪਤਾ ਨਹੀਂ ਚੰਦਰੀ ਕਿੱਥੇ ਖੜ ਗਈ, ਕਿੱਥੇ ਨਾ। ਨਾਲੇ ਮੈਂ ਕਿਹਾ ਤੀ ਵੀ ਭਾਈ ਤੂੰ ਨਾ ਜਾ, ਤੇਰੀ ਭਾਬੀ ਵਗ ਜੂਗੀ, ਜਾਂ ਇਹਨੂੰ ਨਾਲ ਲੈ ਕੇ ਵਗ ਜੀਂ।
ਇੱਕ ਮਿੰਟ, ਕਰਦੀ ਆ ਫੋਨ, ਪੁੱਛਦੀ ਆ। ਚੱਕ ਲਾ। ਫੋਨ ਹੀ ਨਹੀਂ ਚੱਕ ਰਹੀ। ਇੱਕ ਵਾਰੀ ਹੋਰ ਲਾ ਕੇ ਦੇਖਦੀ ਆ।
ਹਾਏ ਵੇ ਰੱਬਾ, ਮੇਰਾ ਚਿੱਤ ਕਾਹਲੇ ਪਈ ਜਾਂਦਾ ਹੈ। ਫੋਨ ਕਿਉਂ ਨਹੀਂ ਚੱਕਦੀ ਉਹ ਕੁੜੀ?
ਮੈਂ ਕਰਦੀ ਆ, ਜਿਹੜੀ ਇਸ ਕੁੜੀ ਨਾਲ ਗਈ ਹੈਗੀ, ਉਹਨੂੰ ਫੋਨ ਕਰ ਲੈਂਦੀ ਹੈਗੀ, ਪੱਕਾ ਉਹ ਸੋਨੀ ਨਾਲ ਗਈ ਹੋਊਗੀ।
ਚੱਲ ਦੇਖ ਫਿਰ, ਪਤਾ ਤਾਂ ਕਰ।
ਹੈਲੋ, ਸੋਨੀ, ਮੈਂ ਬੋਲ ਰਹੀ ਹਾਂਗੀ, ਵਿਸ਼ਾਲੀ ਦੀ ਭਾਬੀ। ਹਾਂ, ਮਾੜੀ ਜਿਹੀ ਵਿਸ਼ਾਲੀ ਨਾਲ ਗੱਲ ਕਰਾਈਂ। ਕਿਉਂ? ਅੱਛਾ, ਤੂੰ ਗਈ ਨੀ ਨਾਲ ਉਹਦੇ? ਅੱਛਾ ਅੱਛਾ, ਠੀਕ ਹੈ, ਠੀਕ। ਨਹੀਂ ਨਹੀਂ, ਉਹ ਨਾ ਦਰਅਸਲ ਫੋਨ ਨਹੀਂ ਸੀ ਚੱਕ ਰਹੀ ਵਿਸ਼ਾਲੀ, ਮੈਨੂੰ ਲੱਗਦਾ ਪਾਰਲਰ ਵਾਲੀ ਕੋਲ ਬੈਠੀ ਹੋਊਗੀ। ਹਾਂ ਹਾਂ, ਠੀਕ ਹੈ, ਕੋਈ ਗੱਲ ਨਾ, ਨਾ, ਇਹੋ ਜਿਹੀ ਤਾਂ ਕੋਈ ਗੱਲ ਨਹੀਂ। ਚੰਗਾ ਚੰਗਾ। ਉਹ ਤਾਂ ਕੁੜੀ ਗਈ ਨਹੀਂ ਨਾਲ, ਕਹਿੰਦੀ ਮੈਨੂੰ ਤਾਂ ਕੰਮ ਪੈ ਗਿਆ ਸੀ ਘਰੇ, ਮੈਂ ਤਾਂ ਗਈ ਨਹੀਂ, ਕਹਿੰਦੀ ਨਾਲ ਕੱਲੀ ਉਹ ਵਗ ਗਈ ਸੀ।
ਹਾਏ ਮੈਂ ਮਰ ਜਾਂ, ਨਾ ਹੀ ਫਿਰ ਫੋਨ ਚੱਕੇ, ਨਾਲੇ ਗਈ ਕੱਲੀ ਆ, ਹੁਣ ਤੱਕ ਆਈ ਨਹੀਂ। ਸਾਰਾ ਦਿਨ ਲੰਘ ਗਿਆ, ਦੇਖ ਲੈ ਤੇਰੇ ਸਾਹਮਣੇ। ਫਿਰ ਤੂੰ ਕਹਿ ਦਿੰਦੀ ਆ ਮੰਮੀ ਤੂੰ ਫਿਕਰ ਕਰਦੀ ਐ।
ਫਿਕਰ ਤਾਂ ਹੁਣ ਮੈਨੂੰ ਵੀ ਹੋਈ ਜਾਂਦੀ ਆ ਮੰਮੀ। ਐਂ ਕਰਦੀ ਆ, ਮੈਂ ਉਹਨੂੰ ਪਾਰਲਰ ਵਾਲੀ ਨੂੰ ਫੋਨ ਲਾ ਲੈਂਦੀ ਹੈਗੀ।
ਲਾ ਤਾਂ, ਨੰਬਰ ਹੈਗਾ ਤੇਰੇ ਕੋਲ ਉਹਦਾ?
ਨੰਬਰ ਤਾਂ ਹੈਗਾ।
ਹੈਲੋ, ਸਤਿ ਸ਼੍ਰੀ ਅਕਾਲ ਬਾਈ, ਮੈਂ ਵਿਸ਼ਾਲੀ ਦੀ ਭਾਬੀ ਬੋਲ ਰਹੀ ਹਾਂ। ਮਾੜੀ ਜਿਹੀ ਵਿਸ਼ਾਲੀ ਨਾਲ ਗੱਲ ਕਰਾ ਦਿੰਦੇ। ਅੱਛਾ ਬਾਈ, ਠੀਕ ਹੈ ਬਾਈ, ਠੀਕ ਹੈ। ਹਾਂ ਹਾਂ ਹਾਂ, ਠੀਕ ਹੈ। ਤਾਂ ਪਾਰਲਰ 'ਚ ਹੀ ਨਹੀਂ ਗਈ, ਹੁਣ ਤਾਂ 2 ਘੰਟੇ ਹੋ ਗਏ। ਮੈਸੇਜ ਆਇਆ।
ਕੀ ਹੋਇਆ?
ਮੰਮੀ, ਵਿਸ਼ਾਲੀ ਨੇ ਮੈਸੇਜ ਕੀਤਾ, ਕਹਿੰਦੀ ਜਿਹੜੇ ਮੁੰਡੇ ਨਾਲ ਤੁਸੀਂ ਮੇਰਾ ਵਿਆਹ ਕਰਨਾ ਚਾਹੁੰਦੇ ਹੋ, ਮੈਂ ਨਹੀਂ ਉਹਦੇ ਨਾਲ ਵਿਆਹ ਕਰਾਉਣਾ, ਮੈਂ ਤਾਂ ਆਪਦੇ ਪਸੰਦ ਦੇ ਮੁੰਡੇ ਨਾਲ ਵਿਆਹ ਕਰਾ ਲਿਆ।
ਹਾਏ ਹਾਏ, ਮੈਂ ਮਰ ਜਾਂ। ਨੀ ਆਪਾਂ ਤਾਂ ਜਮੇ ਹੀ ਲੁੱਟੇ ਪੱਟੇ ਗਏ। ਮੈਂ ਬਥੇਰਾ ਆਖਦੀ ਨਾ ਜਾ, ਨਾ ਜਾ, ਮੈਨੂੰ ਕੀ ਪਤਾ ਵੀ ਉਹ ਟਾਲ ਕੇ ਜਾਂਦੀ ਐ। ਨੀ ਮੈਂ ਮਰ ਜਾਂ। ਨੀ ਕੀ ਮੂੰਹ ਦਿਖਾਵਾਂਗੇ ਲੋਕਾਂ ਨੂੰ? ਕੀ ਉਹਨੂੰ ਕਹਾਂਗੇ ਪਰਦੇਸਾਂ 'ਚ ਬੈਠੇ ਨੂੰ ਮੁੰਡੇ ਨੂੰ? ਕੀ ਮੁੰਡੇ ਵਾਲਿਆਂ ਨੂੰ ਕਹਿ ਕੇ ਮੋੜਾਂਗੇ ਆਪਾਂ ਆਪਣੇ ਘਰੋਂ?
ਮੰਮੀ, ਮੈਂ ਕੀ ਕਰਾਂ? ਮੈਨੂੰ ਕਿਹੜਾ ਪਤਾ ਸੀ ਵੀ ਉਹ ਏਡਾ ਐਡਾ ਵੱਡਾ ਕਦਮ ਚੱਕ ਲੂਗੀ।
ਸਭ ਤੇਰੇ ਲਾਡ ਪਿਆਰ ਦੀ ਨਿਸ਼ਾਨੀ ਐ ਹਰਮਨ।
ਮੰਮੀ, ਮੈਨੂੰ ਸੱਚੀ ਨਹੀਂ ਪਤਾ ਕੁਛ ਇਹਦੇ ਬਾਰੇ, ਮੈਂ ਤਾਂ ਕਦੇ ਉਹ ਕਿਸੇ ਮੁੰਡੇ ਨਾਲ ਗੱਲ ਕਰਦੀ ਵੀ ਨਹੀਂ ਦੇਖੀ।
ਆਹ ਦੇਖ ਲੈ, ਤੇਰੇ ਸਾਹਮਣੇ ਦੇਖ ਲੈ, ਪਤਾ ਨਹੀਂ ਕੀ ਕਰਿਆ ਕੀ ਨਾ, ਪਾਤੀ ਖੇਹ ਆਪਣੇ ਤਾਂ ਸਿਰ 'ਚ। ਅੰਦਰ ਵੜ ਕੇ ਕਹਿ ਦਿੰਦੀ, ਦੱਸ ਦਿੰਦੀ, ਮੈਂ ਕੋਈ ਬਹਾਨਾ ਲਾ ਕੇ ਜਵਾਬ ਦੇ ਦਿੰਦੀ ਉਹਨਾਂ ਨੂੰ।
ਹੌਲੀ ਬੋਲ ਮੰਮੀ, ਗੁਆਂਢੀ ਸੁਣਦੇ ਹੋਣਗੇ, ਚੁੱਪ ਕਰ ਜਾ।
ਦੇਖ, ਗਵਾਂਢੀ ਸੁਣਦੇ ਨੇ, ਸੁਣ ਲੈਣ ਦੇ, ਪਰ ਇੱਕ ਗੱਲ ਸੁਣ ਲੈ ਮੇਰੀ ਤੂੰ ਧਿਆਨ ਨਾਲ, ਅੱਜ ਤੋਂ ਬਾਅਦ ਜੇ ਇਸ ਘਰ 'ਚ ਵਿਸ਼ਾਲੀ ਦਾ ਨਾਂ ਲੈ ਲਿਆ ਨਾ, ਮੈਥੋਂ ਬੁਰਾ ਕੁਛ ਨਹੀਂ ਹੋਊਗਾ। ਮੇਰੇ ਲਈ ਅੱਜ ਉਹ ਮਰ ਗਈ।
ਮੰਮੀ।
ਮਰ ਗਈ ਮੇਰੇ ਲਈ ਅੱਜ ਤੋਂ, ਕਦੇ ਨਾਂ ਨਾ ਲਈਂ ਉਹਦਾ, ਜੇ ਤੂੰ ਮੇਰੀ ਧੀ ਬਣ ਕੇ ਰਵੇਂਗੀ ਮੇਰੇ ਕੋਲੇ ਤਾਂ।
ਹੈਲੋ। ਕਿਵੇਂ ਐ?
ਈਸ਼ੂ, ਛੱਡ ਦੇ ਮੈਨੂੰ, ਮੈਨੂੰ ਘਰੇ ਵਗ ਜਾਣ ਦੇ ਮੇਰੇ। ਮੇਰੀ ਮਾਂ ਫਿਕਰ ਕਰਦੀ ਹੋਊਗੀ ਮੇਰਾ।
ਉਹ ਚੱਲ ਕੋਈ ਨਾ, ਹੁਣ ਮੈਂ ਤੇਥੋਂ ਰੱਖ ਕੇ ਕਰਾਉਣਾ ਵੀ ਕੀ ਹੈ? ਕਈ ਦਿਨ ਹੋ ਗਏ ਤੈਨੂੰ ਮੇਰੇ ਕੋਲੇ ਆਈ ਨੂੰ, ਹੁਣ ਤੱਕ ਤਾਂ ਤੇਰਾ ਵਿਆਹ ਨਿਬੜ ਵੀ ਗਿਆ ਹੋਣਾ, ਟੁੱਟ ਵੀ ਗਿਆ ਹੋਣਾ, ਤੇ ਤੇਰਾ ਰਾਂਝਾ ਆਪਦੇ ਘਰ ਨੂੰ ਮੁੜ ਵੀ ਗਿਆ ਹੋਣਾ।
ਚੱਲ ਕੋਈ ਨਹੀਂ, ਇੰਨਾ ਕੁ ਤਰਸ ਤਾਂ ਮੈਂ ਤੇਰੇ ਤੇ ਕਰ ਹੀ ਲੈਣਾ। ਵੈਸੇ ਤਾਂ ਮੈਂ ਐਂ ਸੋਚਿਆ ਸੀ ਵੀ ਤੈਨੂੰ ਮਾਰ ਕੇ ਦੱਬੂੰਗਾ, ਪਰ ਚੱਲ ਫਿਰ ਵੀ ਇਕੱਠੇ ਪੜ੍ਹਦੇ ਰਹੇ ਆਂ, ਦੋਸਤ ਰਹੀ ਹੈ ਤੂੰ ਮੇਰੀ। ਹੈਂ? ਹੈਂ? ਚੱਲ ਆ ਜਾ, ਤੈਨੂੰ ਛੱਡ ਕੇ ਆਵਾਂ। ਪਰ ਰੋਂਦੀ ਸੋਹਣੀ ਨੀ ਲੱਗਦੀ ਤੂੰ ਮੈਨੂੰ, ਹੱਸ ਕੇ ਦਿਖਾ ਦੇ ਇੱਕ ਵਾਰੀ। ਹੱਸੀਂ।
ਮੈਨੂੰ ਘਰੇ ਛੱਡ ਆ ਇਸ਼ੂ, ਛੱਡ ਜਾਣ ਦੇ ਮੈਨੂੰ।
ਚੱਲ ਫਿਰ ਹੱਸ ਕੇ ਤਾਂ ਦਿਖਾ ਦੇ। ਹੁਣ ਜਦੋਂ ਬਾਹਰੇ ਜਾਏਂਗੀ ਨਾ, ਤੇਰੇ ਮੂੰਹ ਤੇ ਸਮਾਈਲ ਹੋਣੀ ਚਾਹੀਦੀ ਹੈ। ਲੱਗੀ ਸਮਝ? ਹੱਸ, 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 ਹੱਸ। ਮੇਰੀ ਗੱਲ ਸੁਣ ਲੈ, ਬਾਹਰੇ ਜਾ ਕੇ ਨਾ ਕੁਛ ਵੀ ਉਲਟਾ
ਓਏ ਇਸ਼ੂ, ਇਹ ਕੀ ਹੈ?
ਹੈ।
ਤੂੰ ਇਹੋ ਜਿਹਾ ਕੰਮ,
ਓਏ,
ਇਹ ਕੀ ਕਰਤੂਤ ਕੀਤੀ ਹੈ ਤੂੰ?
ਮੈਂ ਤਾਂ ਆਪਦਾ ਬਦਲਾ ਲਿਆ।
ਬਦਲਾ ਇਸ ਤਰ੍ਹਾਂ ਲਿਆ ਜਾਂਦਾ ਹੈ? ਕਿਸੇ ਦੀ ਧੀ ਦੀ ਇੱਜ਼ਤ ਖਰਾਬ ਕਰਕੇ, ਉਹਦੀ ਬੇਇੱਜ਼ਤੀ ਕਰਾ ਕੇ, ਇਹਨੂੰ ਬਦਲਾ ਨਹੀਂ ਕਿਹਾ ਜਾਂਦਾ।
ਆ ਖੜੀ ਹੈ ਸਾਹਮਣੇ, ਉਂਗਲ ਤੱਕ ਨਹੀਂ ਲਾਈ ਇਹਦੇ।
ਬਦਨਾਮੀ ਤਾਂ ਹੋ ਗਈ ਨਾ ਉਹਦੀ।
ਫਿਰ ਮੇਰੀ ਭੈਣ ਮਰੇਗੀ। ਪਹਿਲਾਂ ਤਾਂ ਇਹ ਸੋਚਿਆ ਸੀ ਵੀ ਇਹਨੂੰ ਮਾਰ ਕੇ ਦੱਬੂੰਗਾ, ਪਰ ਠੀਕ ਹੈ, ਹੁਣ ਇਹਦਾ ਰਿਸ਼ਤਾ ਟੁੱਟ ਗਿਆ। ਹੁਣ ਇਹ ਆਪਦੇ ਘਰੇ ਤੇ ਮੈਂ ਆਪਦੇ ਘਰੇ। ਚੱਲ।
ਖੜ ਜਾ, ਕਿਤੇ ਨਹੀਂ ਜਾਊਗੀ ਇਹ, ਇਹ ਇੱਥੇ ਰਹੂਗੀ, ਇਸ ਘਰ 'ਚ ਰਹੂਗੀ।
ਕੀ ਮਤਲਬ ਹੈ ਬਾਪੂ ਤੇਰਾ, ਉਰੇ ਰਹੂਗੀ? ਆਪਾਂ ਇਹ ਤੋਂ ਕੀ ਕਰਾਉਣਾ? ਹੁਣ ਬਦਲਾ ਪੂਰਾ ਹੋ ਗਿਆ, ਜਾਣ ਦੇ ਇਹਨੂੰ ਆਪਦੇ ਘਰੇ।
ਬੜਾ ਸੌਖਾ ਜਿਹਾ ਕਹਿਤਾ, ਬਦਲਾ ਪੂਰਾ ਹੋ ਗਿਆ। ਇਹਦਾ ਵਿਆਹ ਧਰਿਆ ਹੋਇਆ ਸੀ ਤੇ ਤੂੰ ਇਹਦਾ ਰਿਸ਼ਤਾ ਤੜਵਾਤਾ ਨਾ, ਇਹਦੀ ਬੇਇੱਜ਼ਤੀ ਤਾਂ ਹੋਈ ਹੈ ਨਾ। ਪਰ ਹੁਣ ਮੈਂ ਇੱਕ ਬਾਪ ਹਾਂ, ਮੈਨੂੰ ਵੀ ਨਾ ਮੇਰੀ ਮਰੀ ਹੋਈ ਧੀ ਦੀ ਸਹੁੰ ਹੈ, ਮੈਂ ਕਿਸੇ ਦੀ ਬੇਇੱਜ਼ਤੀ ਨਹੀਂ ਹੋਣ ਦਿੰਦਾ। ਇਹ ਇਸ ਘਰੇ ਰਹੂਗੀ ਤੇ ਮੇਰੀ ਨੂੰਹ ਬਣ ਕੇ ਰਹੂਗੀ।
ਤੇ ਮੈਂ ਇਹਦੇ ਨਾਲ ਵਿਆਹ ਨਹੀਂ ਕਰਾਉਂਦਾ।
ਫਿਰ ਤੂੰ ਮੇਰੀ ਇੱਕ ਗੱਲ ਸੁਣ ਲੈ, ਤੂੰ ਜਾਣਾ ਨਾ, ਜਾ ਸਕਦਾ ਘਰੋਂ, ਮੈਂ ਇਹਨੂੰ ਆਪਦੀ ਧੀ ਬਣਾ ਕੇ ਰੱਖੂੰਗਾ, ਪਰ ਇਸ ਘਰੋਂ ਨਹੀਂ ਜਾਊਗੀ ਇਹ। ਸਮਝ ਗਿਆ ਮੇਰੀ ਗੱਲ ਨੂੰ? ਸੋਚਦਾ ਕੀ ਹੈ, ਮੈਨੂੰ ਦੱਸ। ਜਾਂ ਤਾਂ ਬਾਹਰ ਹੋ ਜਾ, ਤੇ ਨਹੀਂ ਚੁੱਪ ਕਰਕੇ ਨਾ ਇਹ ਕਹਿ ਦੇ ਵੀ ਹਾਂ, ਮੈਂ ਇਹਦੇ ਨਾਲ ਵਿਆਹ ਕਰਾਉਣਾ।
ਰੱਖ ਲੈ ਤੂੰ ਇਹਨੂੰ, ਲੋੜ ਨਹੀਂ ਮੈਨੂੰ ਇਹੀ ਬਹੂ ਦੀ।
ਕੋਈ ਨਾ ਫਿਰ, ਮੈਂ ਆਪਦੀ ਧੀ ਬਣਾ ਕੇ ਰੱਖੂੰਗਾ, ਤੈਨੂੰ ਨਹੀਂ ਲੋੜ ਤਾਂ। ਚੱਲ ਪੁੱਤ, ਆਪਾਂ ਚੱਲਦੇ ਆਂ। ਅੱਜ ਤੋਂ ਤੂੰ ਮੇਰੀ ਧੀ ਹੈਗੀ। ਕੋਈ ਨਾ, ਚੱਲ ਪੁੱਤ।
ਜਿੰਨਾ ਟਾਈਮ ਉਹਦਾ ਡੈਡੀ ਜਿਉਂਦਾ ਸੀ, ਉਹਦੇ ਕਰਕੇ ਬਚ ਗਈ ਮੈਂ ਤਾਂ, ਨਹੀਂ ਉਹਨੇ ਤਾਂ ਮੇਰੇ ਕੁੱਟ-ਕੁੱਟ ਕੇ ਬੁਰਾ ਹਾਲ ਕੀਤਾ ਪਿਆ ਸੀ। ਸ਼ਾਇਦ ਅੱਜ ਨੂੰ ਮੈਂ ਇੱਥੇ ਨਾ ਹੀ ਹੁੰਦੀ।
ਇੰਨਾ ਕੁਝ ਹੋ ਗਿਆ ਤੇਰੇ ਨਾਲ, ਅਸੀਂ ਤੈਨੂੰ ਗਲਤੀ ਸਮਝੀ ਗਏ। ਮੰਮੀ, ਮੈਂ ਤਾਂ ਵਿਸ਼ਾਲੀ ਨੂੰ ਗਲਤ ਸਮਝੀ ਗਈ।
ਭਾਬੀ, ਤੁਹਾਡਾ ਗਲਤ ਸਮਝਣਾ ਵੀ ਠੀਕ ਆ, ਤੁਹਾਨੂੰ ਕਿਹੜਾ ਕਿਸੇ ਗੱਲ ਦਾ ਕੋਈ ਪਤਾ ਸੀ? ਮੈਨੂੰ ਤਾਂ ਉਹਨੇ ਮੌਕਾ ਹੀ ਨਹੀਂ ਦਿੱਤਾ ਘਰੋਂ ਨਿਕਲਣ ਦਾ। ਅੱਜ ਮੌਕਾ ਮਿਲਿਆ ਤੇ ਮੈਂ ਸਿੱਧਾ ਘਰੇ ਆਈ।
ਘੱਟੋ ਘੱਟ ਕੋਈ ਫੋਨ, ਕੋਈ ਮੈਸੇਜ ਉਹ ਤਾਂ ਕਰ ਸਕਦੀ ਸੀ ਨਾ।
ਮੰਮੀ, ਜੇ ਮੇਰੇ ਕੋਲ ਫੋਨ ਹੁੰਦਾ ਮੈਂ ਤਾਂ ਹੀ ਕਰਦੀ। ਸਾਰਾ ਦਿਨ ਤਾਂ ਉਹ ਮੇਰੇ ਸਰਾਣੇ ਬੈਠਾ ਰਹਿੰਦਾ ਸੀ।
ਐਡਾ ਘਟੀਆ ਬੰਦਾ, ਐਡੀ ਦੁਸ਼ਮਣੀ ਕੱਢੀ ਉਹਨੇ। ਮੰਮੀ, ਮੈਂ ਤੈਨੂੰ ਕਹਿੰਦੀ ਨਹੀਂ ਸੀ, ਇਹ ਬੰਦੇ ਸੱਪ ਨੇ ਜਿਨ੍ਹਾਂ ਨੇ ਆਪਾਂ ਨੂੰ ਡੱਸ ਲਿਆ।
ਗਲਤੀ ਤਾਂ ਮੇਰੀ ਵੀ ਆ। ਜੇ ਮੈਂ ਪਹਿਲੇ ਦਿਨ ਤੋਂ ਉਹਦੇ ਨਾਲ ਬੋਲ ਬਾਣੀ ਰੱਖੀ ਸੀ, ਸ਼ਾਇਦ ਤਾਂ ਹੀ ਮੇਰਾ ਨਜਾਇਜ਼ ਫਾਇਦਾ ਚੱਕ ਕੇ ਉਹਨੇ। ਤੂੰ ਤਾਂ ਭਾਬੀ ਸਹੀ ਉਹ ਕਹਿੰਦੀ ਸੀ ਵੀ ਉਹ ਦੁਸ਼ਮਣ ਆ, ਤੇ ਦੁਸ਼ਮਣ ਕਦੇ ਵੀ ਆ ਸਹੀ ਨਹੀਂ ਹੁੰਦੇ।
ਕਹਿੰਦੇ ਹੁੰਦੇ ਨੇ, ਸੱਪਾਂ ਦੇ ਬੱਚਿਆਂ ਨੂੰ ਕਿੰਨੇ ਹੀ ਚੂਲੀਆਂ ਨਾਲ ਦੁੱਧ ਪਿਆ ਲੈ, ਆਖਰਕਾਰ ਵੱਡੇ ਹੋ ਕੇ ਡੰਗ ਹੀ ਮਾਰਦੇ ਨੇ।
ਸਹੀ ਗੱਲ ਆ ਮਾਂ, ਬਦਲਾ ਤਾਂ ਦੇਖ ਉਹਨਾਂ ਨੇ ਕਿਸ ਤਰੀਕੇ ਨਾਲ ਕੱਢਿਆ।
ਸਾਰੀ ਜ਼ਿੰਦਗੀ ਖਰਾਬ ਕਰਤੀ ਕੁੜੀ ਦੀ। ਮੈਂ ਤਾਂ ਕਹਿੰਦੀ ਹਾਂ ਹਜੇ ਲੋਕਾਂ ਨੂੰ ਨਰਕਾਂ 'ਚ ਵੀ ਥਾਂ ਨਾ ਮਿਲੇ।
ਮਿਲਦੀ ਵੀ ਹੈ ਨਹੀਂ, ਨਹੀਂ ਮਿਲਦੀ। ਜਿਹੜਾ ਕੋਈ ਕਿਸੇ ਦੀ ਧੀ ਭੈਣ ਦਾ ਸ਼ੋਸ਼ਣ ਕਰਦਾ, ਕਦੇ ਵੀ ਨਰਕਾਂ 'ਚ ਥਾਂ ਨਹੀਂ ਮਿਲਦੀ ਉਹਨੂੰ।
ਚੁੱਪ ਕਰ ਵਿਸ਼ਾਲੀ, ਬਹੁਤ ਦੁੱਖ ਝੱਲੇ ਹੁਣ, ਹੁਣ ਹੋਰ ਨਹੀਂ।
ਲੈ ਜਾ ਇਹਨੂੰ ਅੰਦਰ।
ਆਪਣੀ ਕੁੜੀ ਆਪਣੇ ਕੋਲੇ ਆ ਗਈ ਮੰਮੀ, ਹੁਣ ਮੈਨੂੰ ਬਦਨਾਮੀ ਦੀ ਫਿਕਰ ਨਹੀਂ। ਆ ਜਾ।